ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲੱਗੇ ਨਾ, ਤੇ ਅਨੰਦਪੁਰ ਸਾਹਿਬ ਦੀਆਂ ਗਲੀਆਂ ਵੀ ਜਿਹੜੀਆਂ ਉਹ ਵੀ ਰੋਂਦੀਆਂ ਸੀਗੀਆਂ। ਇੱਕ ਬਹੁਤ ਹੀ ਭਾਵੁਕ ਕਵਿਤਾ ਉਸ ਸਮੇਂ ਨੂੰ ਬਿਆਨ ਕਰਦੀ ਹੋਈ ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹਾਂ। ਹੁਬਕੀ ਹੁਬਕੀ ਰੋਈਆਂ ਗਲੀਆਂ ਸ਼ਹਿਰ ਦੀਆਂ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਕਰਕੇ ਗਲੀਆਂ ਸੁੰਨੀਆਂ ਦਾਤਾ ਤੁਰ ਚੱਲਿਆ, ਦੱਸ ਕੇ ਜਾਵੀਂ ਕਦੋਂ ਦੁਬਾਰਾ ਆਵੇਂਗਾ। ਸੁੰਨਾ ਕਰਕੇ ਚੱਲਿਆ ਏਂ ਜਿਸ ਵਿਹੜੇ ਨੂੰ, ਕਦੋਂ ਆਣ ਕੇ ਇੱਥੇ ਤਖਤ ਸਜਾਵੇਂਗਾ। ਤਰਸ ਨਾ ਜਾਵਾਂ ਦਾਤਾ ਕਲਗੀ ਦੇ ਲਿਸ਼ਕਾਰੇ ਨੂੰ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਕੀ ਕੀ ਗਾਵਾਂ ਗੁਣ ਤੇਰੇ ਵਡਿਆਈਆਂ ਦੇ, ਕੌਣ ਤੋਰੇ ਇੰਜ ਬਾਪ ਸ਼ਹੀਦੀ ਦੇਣ ਲਈ। ਪਾਤਸ਼ਾਹ ਇੱਕ ਵੀ ਤਿਊੜੀ ਮੁਖ ਤੇ ਦੇਖੀ ਨਾ, ਬੇਸ਼ੱਕ ਤੁਰ ਗਏ ਸਾਥੀ ਜਦ ਸੀ ਪੀੜ ਪਈ। ਨਾ ਤੁਰ ਹੁਣ ਰਾਤ ਹਨੇਰੀ ਨਦੀ ਕਿਨਾਰੇ ਨੂੰ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਬੁੱਢੜੀ ਅੰਮੜੀ ਝੱਲੂ ਕਿਵੇਂ ਬੁਛਾਰਾਂ ਨੂੰ, ਸਰਦ ਹਵਾਵਾਂ ਡਿੱਗ ਡੋਲੇ ਤਨ ਖਾਂਦਾ ਏ। ਕੰਬਣੀ ਜ਼ੋਰਾਵਰ ਨੂੰ ਛਿੜ ਪਈ ਅੰਤਾਂ ਦੀ, ਦੇਖ ਤਾਂ ਠਰਦਾ ਕਿਵੇਂ ਫਤਿਹ ਸਿੰਘ ਜਾਂਦਾ ਏ। ਮੈਂ ਸਮਝਾਉਣਾ ਜਾ ਕੇ ਉਸ ਹੰਕਾਰੇ ਨੂੰ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਪਤਾ ਨਹੀਂ ਕੀ ਕੀ ਗੁਜ਼ਰੇਗੀ ਹੋਰ ਅਜੇ, ਰਾਹ ਵਿੱਚ ਹਾਲੇ ਕਿਹੜਾ ਕਿਹੜਾ ਪਹਿਰ ਹੋਊ। ਬਾਹਰ ਜੇ ਨਿਕਲੇ ਫੜ ਕੇ ਈਨ ਮਨਾ ਲਈਏ, ਸ਼ਹਿ ਲਾ ਕੇ ਬੈਠਾ ਵੈਰੀ ਦੇਖੀਂ ਨਿਰਵੈਰ ਹੋਊ। ਹੋਣਾ ਨਹੀਂ ਝੁਕਾ ਪਰ ਨੀਲੇ ਦੇ ਅਸਵਾਰੇ ਨੂੰ, ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਅਨੰਦਪੁਰ ਪ੍ਰੀਤਮ ਪਿਆਰੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।